ਸਤਿ ਸ਼੍ਰੀ ਅਕਾਲ, ਅਸਲਾਮ ਅਲੈਕੁਮ, ਨਮਸਕਾਰ। ਪੰਜਾਬੀ ਖਿੱਤੇ, ਚਾਹੇ ਉਹ ਭਾਰਤ ਦਾ ਪੰਜਾਬ ਹੋਵੇ, ਚਾਹੇ ਪਾਕਿਸਤਾਨ ਦਾ ਪੰਜਾਬ, ਆਮ ਲੋਕਾਂ ਦੀ ਭਾਸ਼ਾ ਵਿੱਚ ਇਹ ਅਖਾਣ ਪ੍ਰਚਲਿਤ ਹੈ, ਅਜੇ ਦਿੱਲੀ ਦੂਰ ਹੈ। ਇਸ ਦੀ ਕਹਾਣੀ ਬੜੀ ਰੌਚਕ ਹੈ ਕਿ ਇਹ ਅਖਾਣ ਨੇ ਕਦੋਂ ਆਪਣੀ ਹੋਂਦ ਲਈ। ਆਓ ਗੱਲ ਕਰਦੇ ਹਾਂ ਉਸ ਸਮੇਂ ਦੀ, ਜਦੋਂ ਦਿੱਲੀ ਤਖਤ ਤੇ ਤੁਗਲਕ ਵੰਸ਼ ਦੇ ਬਾਨੀ ਗਿਆਸੁਦੀਨ ਤੁਗਲਕ ਦਾ ਰਾਜ ਸੀ, ਜਿਸ ਦਾ ਸਮਾਂ 1320 ਤੋਂ 1325 ਤੱਕ ਦਾ ਸੀ। ਇਹ ਉਹ ਸਮਾਂ ਸੀ ਜਦੋਂ ਮੰਗੋਲ ਭਾਰਤ ਵਿੱਚ ਕਾਫੀ ਵਾਰ ਆਕਰਮਣ ਕਰਦੇ ਸਨ। ਗਿਆਸੁਦੀਨ ਤੁਗਲਕ ਨੇ ਉਸ ਸਮੇਂ ਦਿੱਲੀ ਦੇ ਗਿਆਸਪੁਰਾ ਇਲਾਕੇ ਵਿੱਚ ਆਪਣੀ ਰਿਹਾਇਸ਼ ਬਣਾਈ ਅਤੇ ਉਸ ਸਮੇਂ ਹੀ ਦਿੱਲੀ ਵਿੱਚ ਨਿਜ਼ਾਮੁਦੀਨ ਔਲੀਆ ਬਹੁਤ ਹਰਮਨ ਪਿਆਰੇ ਸਨ। ਭਾਵੇਂ ਤੁਗਲਕ ਦੇ ਦਰਬਾਰੀ ਖੁਸਰੋ ਨੂੰ ਤਾਂ ਬੇਹੱਦ ਪਸੰਦ ਕਰਦੇ ਸਨ, ਪਰ ਉਹਨਾਂ ਦੀ ਔਲੀਆ ਨਾਲ ਅਣਬਣ ਰਹਿੰਦੀ ਸੀ। ਉਹਨਾਂ ਨੂੰ ਸ਼ੱਕ ਰਹਿੰਦਾ ਸੀ ਕਿ ਔਲੀਆ ਦੇ ਮੁਰੀਦ ਤੁਗਲਕਾਂ ਦੇ ਖਿਲਾਫ ਘਾੜਤਾਂ ਘੜਦੇ ਰਹਿੰਦੇ ਹਨ। ਇਤਿਹਾਸਕਾਰ ਮੰਨਦੇ ਹਨ ਕਿ ਗਿਆਸੁਦੀਨ ਤੁਗਲਕ ਅਤੇ ਨਿਜ਼ਾਮੁਦੀਨ ਔਲੀਆ ਦੇ ਵਿੱਚ ਅਣਬਣ ਦਾ ਇੱਕ ਕਾਰਨ ਤੁਗਲਕਾਬਾਦ ਵਿਖੇ ਕਿਲ੍ਹੇ ਦੀ ਉਸਾਰੀ ਸੀ, ਕਿਉਂਕਿ ਉਸ ਦੀ ਉਸਾਰੀ ਲਈ ਬਹੁਤ ਸਾਰੇ ਮਜ਼ਦੂਰ ਅਤੇ ਮਿਸਤਰੀ ਲੋੜੀਂਦੇ ਸਨ ਤੇ ਠੀਕ ਉਸ ਸਮੇਂ ਔਲੀਆ ਵੀ ਇਸ ਬਾਉਲੀ ਦਾ ਨਿਰਮਾਣ ਕਰਵਾ ਰਹੇ ਸਨ। ਗਿਆਸੁਦੀਨ ਤੁਗਲਕ ਨੇ ਦਿੱਲੀ ਦੇ ਆਸ-ਪਾਸ ਦੇ ਸਾਰੇ ਹੀ ਮਜ਼ਦੂਰ ਅਤੇ ਮਿਸਤਰੀ ਤੁਗਲਕਾਬਾਦ ਦੇ ਕਿਲ੍ਹੇ ਦੀ ਤਾਮੀਰ ਲਈ ਤਾਇਨਾਤ ਕੀਤੇ ਹੋਏ ਸਨ। ਇਸ ਕਰਕੇ ਬਾਉਲੀ ਬਣਨ ਵਿੱਚ ਦਿੱਕਤ ਆ ਰਹੀ ਸੀ, ਜੋ ਰਾਤ ਦੇ ਸਮੇਂ ਤਾਂ ਔਲੀਆ ਨੂੰ ਦਿੱਤਾ ਜਾਣ ਵਾਲਾ ਤੇਲ, ਜੋ ਦੀਵੇ ਅਤੇ ਲਾਲਟੈਨ ਵਿੱਚ ਪੈਂਦਾ ਸੀ, ਉਹ ਵੀ ਬੰਦ ਕਰ ਦਿੱਤਾ ਗਿਆ। ਮੰਨਿਆ ਜਾਂਦਾ ਹੈ ਕਿ ਇਸ ਬਾਉਲੀ ਦੇ ਪਾਣੀ ਨਾਲ ਦੀਵੇ ਜਗਾ ਕੇ ਨਿਜ਼ਾਮੁਦੀਨ ਔਲੀਆ ਨੇ ਇਸ ਬਾਉਲੀ ਦਾ ਕਾਰਜ ਪੂਰਨ ਕਰਵਾਇਆ ਸੀ।
ਇਤਿਹਾਸਕਾਰ ਲਿਖਦੇ ਹਨ ਕਿ ਗਿਆਸੁਦੀਨ ਤੁਗਲਕ ਜਦੋਂ ਤੁਰਬਤ ਅਤੇ ਬੰਗਾਲ ਫਤਿਹ ਕਰਕੇ ਖੁਸ਼ੀ-ਖੁਸ਼ੀ ਦਿੱਲੀ ਨੂੰ ਪਰਤ ਰਿਹਾ ਸੀ, ਤਾਂ ਉਹ ਜੋਸ਼ ਵਿੱਚ ਫੌਜ ਤੋਂ ਬਹੁਤ ਅੱਗੇ ਨਿਕਲ ਗਿਆ। ਜਦੋਂ ਉਸ ਦੇ ਪੁੱਤਰ ਉਲੁਗ ਖਾਂ ਨੇ, ਜੋ ਬਾਅਦ ਵਿੱਚ ਮੁਹੰਮਦ ਬਿਨ ਤੁਗਲਕ ਬਣਿਆ, ਨੇ ਸੁਣਿਆ ਤਾਂ ਉਸ ਨੇ ਅਫ਼ਗਾਨਪੁਰ ਵਿੱਚ, ਜਿਹੜਾ ਤੁਗਲਕਾਬਾਦ ਤੋਂ ਤਕਰੀਬਨ 100 ਕਿਲੋਮੀਟਰ ਦੂਰੀ ਤੇ ਹੈ, ਵਿਖੇ ਕਸਰੇ ਤੁਗਲਕ ਉਸਾਰਿਆ। ਅਫ਼ਗਾਨਪੁਰ ਪਹੁੰਚ ਕੇ ਗਿਆਸੁਦੀਨ ਮੁਹੰਮਦ ਤੁਗਲਕ ਨੇ ਆਰਾਮ ਨਾਲ ਰਾਤ ਗੁਜ਼ਾਰੀ ਅਤੇ ਸਵੇਰੇ ਨਾਸ਼ਤੇ ਲਈ ਉੱਠਿਆ। ਉਲੁਗ ਖਾਨ ਦੇ ਮਨਸੂਬੇ ਅਨੁਸਾਰ ਹਾਥੀ ਉਸ ਨੂੰ ਸਲਾਮੀ ਦੇਣ ਆਏ। ਜਦੋਂ ਉਹ ਪਰਤਿਆ ਤਾਂ ਮਹਿਲ ਦੀ ਛੱਤ ਉਸ ਉੱਤੇ ਡਿੱਗ ਗਈ। ਗਿਆਸੁਦੀਨ ਮੁਹੰਮਦ ਤੁਗਲਕ ਸਣੇ ਦਰਬਾਰੀਆਂ ਦੇ ਥੱਲੇ ਦਬ ਕੇ ਮਾਰਿਆ ਗਿਆ ਤੇ ਕਦੇ ਵੀ ਦਿੱਲੀ ਨਾ ਪਹੁੰਚ ਸਕਿਆ। ਇਸ ਕਰਕੇ ਨਿਜ਼ਾਮੁਦੀਨ ਔਲੀਆ ਵੱਲੋਂ ਬੋਲੇ ਗਏ ਸ਼ਬਦ "ਹਨੂਜ਼ ਦਿੱਲੀ ਦੂਰ ਅਸਤ", ਭਾਵ ਦਿੱਲੀ ਅਜੇ ਦੂਰ ਹੈ, ਦੇ ਫਰਮਾਨ ਪੂਰੇ ਹੋਏ ਤੇ ਇਹ ਅਖਾਣ ਆਮ ਲੋਕਾਂ ਦੀ ਜ਼ੁਬਾਨ ਤੇ ਚੜ੍ਹ ਗਿਆ। ਕਿਹਾ ਜਾਂਦਾ ਹੈ ਕਿ ਗਿਆਸੁਦੀਨ ਤੁਗਲਕ ਦੀ ਮੌਤ ਪਿੱਛੇ ਸਾਜ਼ਿਸ਼ ਸੀ, ਜਾਂ ਤੇ ਹਾਥੀ ਵੱਲੋਂ ਗਿਰਾਇਆ ਗਿਆ ਮਹਿਲ ਜਾਂ ਕੁਦਰਤ ਦੀ ਕਰੋਪੀ, ਭਾਵ ਬਿਜਲੀ ਦੇ ਡਿੱਗਣ ਨਾਲ ਉਹਨਾਂ ਦੀ ਮੌਤ ਦਾ ਹੋਣਾ।